ਸਾਰਿਆਂ ਨੂੰ ਬਹੁਤ ਅਦਬ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ ਜੀ। ਟ੍ਰੇਲਰ ਬਾਰੇ ਬਹੁਤ ਕੁਝ ਕਹਿੰਦੇ, ਬਹੁਤ ਕੁਝ ਬੋਲਣ ਨੂੰ ਸੀ, ਬਹੁਤ ਗੱਲਾਂ ਸੀ ਕਰਨ ਵਾਲੀਆਂ, ਪਰ ਉਹ ਸਾਰੀਆਂ ਗੱਲਾਂ ਇੱਕ ਦੁਖਾਂਤ ਦੇ ਵਿੱਚ ਚਲੀਆਂ ਗਈਆਂ। ਬਟ ਕਹਿੰਦੇ ਕਿ ਹਰ ਦੁੱਖ ਦੇ ਵਿੱਚੋਂ ਵੀ, ਹਰ ਮੁਸ਼ਕਲ ਘੜੀ ਦੇ ਵਿੱਚੋਂ ਵੀ ਕੁਛ ਨਾ ਕੁਛ ਐਸਾ ਮਿਲਦਾ ਜਿਹੜਾ ਸਕੂਨ ਜ਼ਰੂਰ ਦਿੰਦਾ ਰੂਹ ਨੂੰ। ਔਰ ਇਹ ਉਹ ਸਕੂਨ ਮਿਲ ਰਿਹਾ ਅੱਜ ਰਾਜਵੀਰ ਨੂੰ ਇਸ ਤਰ੍ਹਾਂ ਸਾਡੇ ਨਾਲ ਸ਼ਾਮਿਲ ਦੇਖ ਕੇ। ਉਹਨੂੰ ਉਸੇ ਤਰ੍ਹਾਂ ਖਿਲਬਿਲੀਆਂ ਕਰਦਾ, ਉਸੇ ਤਰ੍ਹਾਂ ਹੱਸਦਾ, ਖੇਡਦਾ, ਨੱਚਦਾ, ਗਾਉਂਦਾ ਲੱਗਦਾ ਸਾਡੇ ਨਾਲ ਹੀ ਹੈ। ਔਰ ਇਹ ਵਕਤ ਦੀ ਆਪਣੀ ਪਤਾ ਨਹੀਂ ਕੀ ਖੇਡ ਹੁੰਦੀ ਹੈ, ਵਕਤ ਦੇ ਗਰਭ 'ਚ ਬਹੁਤ ਕੁਝ ਛੁਪਿਆ ਹੁੰਦਾ ਜਿਹੜਾ ਬਾਅਦ 'ਚ ਪਤਾ ਲੱਗਦਾ। ਬੜੀ ਦੇਰ ਤੋਂ ਇਹ ਪ੍ਰੋਡਕਟ ਰੈਡੀ ਸੀ, ਪਰ ਅੱਜ ਇਸ ਤਰ੍ਹਾਂ ਅਸੀਂ ਦੇਖਣਾ ਸੀ ਇਕੱਲਿਆਂ ਨੇ, ਉਹਨੂੰ ਮਿਸ ਕਰਦਿਆਂ ਹੋਇਆਂ। ਬਟ ਮੈਂ ਉਸ ਦਿਨ ਤੋਂ ਆਪਾਂ ਸਭ ਸੈਡ ਗੱਲਾਂ ਕਰ ਰਹੇ ਹਾਂ ਕਿਉਂਕਿ ਮਨ 'ਚ ਹੋਰ ਕੁਝ ਆਉਂਦਾ ਨਹੀਂ। ਪਰ ਹੁਣ ਮੈਂ ਇਹਦੇ 'ਚੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਾਹਰ ਨਿਕਲ ਕੇ ਸਿਰਫ ਉਹਦੀ ਕਲਾ ਦੀ ਗੱਲ ਕਰੀਏ। ਆਓ ਅਸੀਂ ਉਹਦੀ ਪ੍ਰਸ਼ੰਸਾ ਜਿੰਨੀ ਬਣਦੀ ਹੈ ਉਹ ਕਰੀਏ, ਉਹਦੀ ਡੈਡੀਕੇਸ਼ਨ ਦੀ ਗੱਲ ਕਰੀਏ, ਉਹਦੇ ਹੁਨਰ ਦੀ ਗੱਲ ਕਰੀਏ, ਉਹਦੀ ਕਲਾ ਦੀ ਗੱਲ ਕਰੀਏ। ਤੇ ਮੈਨੂੰ ਯਾਦ ਹੈ ਕਿਉਂਕਿ ਮੈਂ ਰਾਜਵੀਰ ਨਾਲ ਇਹੀ ਇੱਕ ਫਿਲਮ ਕੀਤੀ ਸੀ ਔਰ ਉਹ ਇੰਨਾ ਕੁ ਪੈਸ਼ਨੇਟ, ਇੰਨਾ ਕੁ ਡੈਡੀਕੇਟਿਡ ਬੰਦਾ ਸੀ। ਮੈਂ ਬਹੁਤ ਸਾਰੇ ਸਿੰਗਰ ਐਕਟਰਸ ਨਾਲ ਕੰਮ ਕੀਤਾ, ਸਾਰਿਆਂ ਨੂੰ ਗਰੋ ਕਰਦੇ ਦੇਖਿਆ। ਬਹੁਤ ਸਾਰੇ ਸਿੰਗਰ ਐਕਟਰਸ ਐਸੇ ਨੇ ਜਿਨ੍ਹਾਂ ਦੀ ਮਤਲਬ ਮੋਸਟਲੀ ਪਹਿਲੀ ਪਹਿਲੀ ਫਿਲਮ 'ਚ ਮੈਂ ਹੈਗਾ, ਜਿਨ੍ਹਾਂ 'ਚੋਂ ਮਤਲਬ ਦਿਲਜੀਤ ਹੋਣਾਂ ਦੀ ਜਿਹੜੀ ਪਹਿਲੀ ਫਿਲਮ ਆਈ ਸੀ ਲਾਇਨ ਆਫ Punjab, ਉਹਦੇ 'ਚ ਵੀ ਮੈਂ ਹੈਗਾ ਸੀ। ਗਿੱਪੀ ਹੋਣਾਂ ਦੀ ਪਹਿਲੀ ਫਿਲਮ ਲਾ ਲਓ ਜਾਂ ਹੋਰ ਬੜੇ, ਮੈਂ ਜਿਨ੍ਹਾਂ ਲੋਕਾਂ ਦੇ ਅੰਦਰ ਇੱਕ ਸਪਾਰਕ, ਇੱਕ ਅੱਗ ਦੇਖਦਾ ਨਾ, ਉਹ ਗਰੋ ਕਰਦਿਆਂ ਦੇਖਦਾ, ਉਹਨਾਂ ਨੂੰ ਪਤਾ ਲੱਗਦਾ ਕਿ ਇਹਨਾਂ ਦੇ ਅੰਦਰ ਉਹ ਲਰਨਿੰਗ ਫਾਇਰ ਕਿੰਨੀ ਹੈ। ਉਹ ਫਾਇਰ ਸੀ ਰਾਜਵੀਰ ਦੇ ਅੰਦਰ। ਸੰਘਾ ਵੀ ਨਾਲ ਸੀ, ਰਘਬੀਰ ਬੋਲੀ ਅੱਜ ਪਤਾ ਨਹੀਂ ਪਹੁੰਚਿਆ ਕਿ ਨਹੀਂ, ਉੱਦਣ ਸੀਗਾ, ਮਿਲਿਆ ਮੈਨੂੰ ਪਰਸੋਂ ਚੌਥ, ਅਸੀਂ ਇਹੀ ਗੱਲਾਂ ਕਰ ਰਹੇ ਸੀ ਕਿ ਇਹ ਜਿਹੜੀ ਫਾਇਰ ਸੀ ਨਾ ਰਾਜਵੀਰ ਦੇ ਅੰਦਰ, ਉਹਦੇ ਅੰਦਰ ਇੱਕ ਹਲੀਮੀ, ਉਹਦੇ ਅੰਦਰ ਇੱਕ ਨਿਮਰਤਾ। ਮੈਂ ਇਹ ਜ਼ਰੂਰ ਕਹਾਂਗਾ ਕਿ ਇਹੋ ਜਿਹਾ ਕਲਾਕਾਰ, ਇਹੋ ਜਿਹਾ ਫਨਕਾਰ, ਇਹ ਤਾਂ ਸੈਕੰਡਰੀ ਹੈ, ਇਹਨੂੰ ਛੱਡ ਦਿਓ, ਇੱਕ ਪਾਸੇ ਰੱਖ ਦਿਓ। ਇਹੋ ਜਿਹਾ ਪੁੱਤ ਜੰਮਣਾ ਹੀ ਬੜਾ ਔਖਾ ਘਰਾਂ ਦੇ ਵਿੱਚ, ਇੱਦਾਂ ਦੇ ਧੀ ਪੁੱਤ ਜੰਮਣੇ ਬੰਦ ਹੋ ਗਏ। ਸਮਾਂ ਹੀ ਕਿੱਦਾਂ ਦਾ ਆ ਗਿਆ। ਇਹੋ ਜਿਹੇ ਅਦਬ ਨਾਲ ਭਰਿਆ ਇਨਸਾਨ, ਇਹੋ ਜਿਹਾ ਅਦਬ ਨਾਲ ਭਰਿਆ। ਮੈਂ ਪਰਸੋਂ ਚੌਥ ਨਾ ਉਹਦੇ ਆਡੀਓ, ਉਹ ਮੇਰੇ ਕੋਲ ਵੌਇਸ ਨੋਟ ਸੀਗੇ, ਮੈਂ ਉਹਨੂੰ ਕਿਸੇ ਫੰਕਸ਼ਨ ਲਈ ਕੁਛ ਕਿਹਾ ਸੀ ਵੀ ਇੱਕ ਫੰਕਸ਼ਨ ਹੈ ਯਾਰ, ਸਾਨੂੰ ਤਾਂ ਲੋਕਾਂ ਨੇ ਇਹੀ ਕਹਿਣਾ ਹੁੰਦਾ ਵੀ ਉਹਨੂੰ ਬਿੱਲੇ ਨੂੰ ਕਹਿ ਕੇ ਪੈਸੇ ਘਟਾ ਦਿਓ ਜੀ, ਰਾਜਵੀਰ ਨੂੰ ਕਹਿ ਕੇ, ਬਾਵੇ ਨੂੰ ਕਹਿ ਦਿਓ ਜੀ, ਇਹਨਾਂ ਇਹੀ ਹੁੰਦਾ ਸਾਡੇ ਲਈ ਤਾਂ। ਤੇ ਉਹ ਸਾਨੂੰ ਵੀ ਕਹਿਣਾ ਪੈਂਦਾ ਕਈ ਵਾਰੀ, ਬਹੁਤੀ ਵਾਰੀ ਕਹਿ ਵੀ ਨਹੀਂ ਹੁੰਦਾ, ਪਰ ਜਦੋਂ ਪਤਾ ਕਿ ਸਾਹਮਣੇ ਵੀਰ ਭਾਜੀ ਕੰਵਰ ਸਾਹਿਬ ਵਰਗੇ, ਮਿੰਨਤ ਕਰ ਲਈ ਦੀ ਵੀ ਬੰਦੇ ਆਪਣੇ ਜੀ, ਘਟਾ ਦਿਓ। ਪਰ ਉਹਦੇ ਵੌਇਸ ਨੋਟ ਕਿਤੇ ਮੈਂ ਤੁਹਾਨੂੰ ਸੁਣਾਵਾਂ ਤੇ ਮਤਲਬ ਉਹ ਬੰਦਾ ਵਿਛ ਜਾਂਦਾ ਸੀ ਕਿ ਭਾਜੀ ਐਦਾਂ ਇੰਨੇ ਕੁ ਮੈਂ ਕਰ ਦੂੰਗਾ, ਬਾਕੀ ਤੁਸੀਂ ਵੱਡੇ ਭਰਾ ਹੋ, ਤੁਸੀਂ ਜੋ ਕਹਿ ਦੋਗੇ ਮੈਂ ਜਾਊਂਗਾ, ਮੈਂ ਬਾਅਦ ਚ ਪੁੱਛੂੰਗਾ ਭਾਜੀ ਉਹਨਾਂ ਨੇ ਕੀ ਦੇਣਾ। ਉਹ ਸੁਣ ਕੇ ਮੇਰਾ ਰੁੱਗ ਭਰਿਆ ਗਿਆ ਕਿ ਅੱਜ ਇੰਨੀ ਇਨਸਾਨੀਅਤ ਵਾਲੇ ਬੱਚੇ ਹੀ ਨਹੀਂ ਮਿਲਦੇ, ਬਾਕੀ ਤੇ ਗੱਲਾਂ ਛੱਡੋ, ਇਹੋ ਜਿਹੇ ਇਨਸਾਨ ਆਉਣੇ ਹੀ ਬੰਦ ਹੋ ਗਏ ਧਰਤੀ ਤੇ।